ਦਸ ਲੱਖ ਦਾ ਬੀਮਾ ਯੋਜਨਾ ਕਾਰਡ ਸ਼ੁਰੂ ਕੀਤਾ ਗਿਆ ਆਮ ਆਦਮੀ ਪਾਰਟੀ ਦੇ ਵੱਲੋਂ। ਵਿਰੋਧੀਆਂ ਦੇ ਵੱਲੋਂ ਬਹੁਤ ਇਲਜ਼ਾਮ ਲਾਏ ਜਾਂਦੇ ਨੇ, ਉਹ ਕਹਿੰਦੇ ਵੀ ਕਿਸੇ ਪਰਿਵਾਰ ਦਾ ਕੋਈ ਇਲਾਜ ਨਹੀਂ ਹੋਣਾ ਹੈਗਾ।
ਮੇਰੇ ਹਲਕੇ ਦਾ ਪਿੰਡ ਆ ਰਾਮਗੜ੍ਹ, ਉੱਥੇ ਅਮਰਜੀਤ ਸਿੰਘ ਦਾ ਅੰਸ ਟੁੱਟ ਗਿਆ ਸੀ ਮੋਢੇ ਦਾ, ਇੱਥੋਂ ਮੋਢੇ ਤੋਂ, ਤੇ ਉਹ ਮਤਲਬ ਉਹਦਾ ਇਲਾਜ ਕੀ ਹੋਇਆ ਤੇ ਸੱਤਰ ਅੱਸੀ ਹਜ਼ਾਰ ਦਾ ਖਰਚਾ ਹੋਇਆ ਸਰਜੀਤ ਹਸਪੀਟਲ ਦੇ ਵਿੱਚ, ਤੇ ਉਹ ਸਾਰਾ ਫ੍ਰੀ 'ਚ ਹੋਇਆ ਕਾਰਡ ਦੇ ਥਰੂ। ਆਹ ਨਹੀਂ ਹੋਣਾ, ਉਹ ਨਹੀਂ ਹੋਣਾ, ਵਰਗਲਾਉਣਾ ਕਰਨਾ, ਯਾਰ ਅਸੀਂ ਕੁਛ ਤਾਂ ਕਰ ਰਹੇ ਹਾਂ, ਅਸੀਂ ਸੋਚ ਤਾਂ ਚੰਗੀ ਰੱਖ ਕੇ ਚੱਲ ਰਹੇ ਹਾਂ। ਇਹ ਤਾਂ ਮੋਢੇ ਤੋੜਦੇ ਰਹੇ ਨੇ, ਅਸੀਂ ਤਾਂ ਲੋਕਾਂ ਦੇ ਮੋਢੇ ਜੋੜਦੇ ਹਾਂ, ਮੋਢੇ ਨਾਲ ਮੋਢਾ ਜੋੜ ਕੇ ਕੰਮ ਕਰਾਂਗੇ। ਇਹ ਤਾਂ ਇਹਨਾਂ ਨੇ ਇਹਨਾਂ ਨੇ ਕਿਉਂ ਨਹੀਂ ਕਰਿਆ ਕੰਮ? ਇਹਨਾਂ ਦੇ ਕੋਲ ਹੁਣ ਕੁਛ ਹੈ ਨਹੀਂ, ਬੋਲਣ ਨੂੰ ਕੁਛ ਨਹੀਂ, ਕਰਨ ਨੂੰ ਕੁਛ ਨਹੀਂ। ਸੋ ਲੋਕ ਖੁਸ਼ ਨੇ ਜੀ, ਲੋਕਾਂ ਦਾ ਦੇਖਣਾ ਸੀ ਪਿੰਡਾਂ 'ਚ ਅਸੀਂ ਜਾਂਦੇ ਹਾਂ, ਲੋਕ ਬਹੁਤ ਖੁਸ਼ ਨੇ, ਲਾਈਨਾਂ ਲੱਗ ਕੇ ਕਾਰਡ ਵੀ ਬਣਦੇ ਨੇ ਤੇ ਲੋਕਾਂ ਦਾ ਇਲਾਜ ਵੀ ਜਿਹੜਾ ਹੋ ਰਿਹਾ ਰੋਜ਼ ਚੱਲ ਰਿਹਾ। ਲੋਕ ਸਾਨੂੰ ਖੁਸ਼ੀ ਇਸ ਗੱਲ ਦੀ ਕਿ ਅਸੀਂ ਲੋਕਾਂ ਦੇ ਕੰਮ ਆ ਰਹੇ ਹਾਂ।
ਦਸ ਲੱਖ ਦਾ ਬੀਮਾ ਯੋਜਨਾ ਕਾਰਡ ਸ਼ੁਰੂ ਕੀਤਾ ਗਿਆ ਆਮ ਆਦਮੀ ਪਾਰਟੀ ਦੇ ਵੱਲੋਂ। ਵਿਰੋਧੀਆਂ ਦੇ ਵੱਲੋਂ ਬਹੁਤ ਇਲਜ਼ਾਮ ਲਾਏ ਜਾਂਦੇ ਨੇ, ਉਹ ਕਹਿੰਦੇ ਵੀ ਕਿਸੇ ਪਰਿਵਾਰ ਦਾ ਕੋਈ ਇਲਾਜ ਨਹੀਂ ਹੋਣਾ ਹੈਗਾ। ਕਹਿੰਦੇ ਪੰਜ ਲੱਖ ਰੁਪਏ ਦਾ ਜਿਹੜਾ ਆਯੁਸ਼ਮਾਨ ਕਾਰਡ ਹੈ ਤੇ ਸਰਕਾਰ ਦੇ ਵੱਲੋਂ ਉਹਦੇ 'ਚ ਦੋ ਲੱਖ ਰੁਪਏ ਹੋਰ ਪਾ ਕੇ ਉਹਨੂੰ ਇਹ ਮੋਡੀਫਾਈ ਕੀਤਾ ਗਿਆ। ਇਹੋ ਜਿਹੇ ਵਿਚਾਰਾਂ ਨੂੰ ਕਿਵੇਂ ਦੇਖਦੇ ਹੋ?
ਦੇਖੋ ਜੀ, ਮੈਂ ਆਪਣੇ ਹਲਕੇ ਦੀ ਗੱਲ ਦੱਸ ਸਕਦਾ, ਤੁਸੀਂ ਕਈ ਦਿਨ ਹੋ ਗਏ ਮੀਡੀਆ ਤੇ ਵੀ ਚੱਲੀ ਹੈ ਬਹੁਤ। ਮੇਰੇ ਹਲਕੇ ਦਾ ਪਿੰਡ ਆ ਰਾਮਗੜ੍ਹ, ਉੱਥੇ ਅਮਰਜੀਤ ਸਿੰਘ ਦਾ ਅੰਸ ਟੁੱਟ ਗਿਆ ਸੀ ਮੋਢੇ ਦਾ, ਇੱਥੋਂ ਮੋਢੇ ਤੋਂ, ਤੇ ਉਹ ਮਤਲਬ ਉਹਦਾ ਇਲਾਜ ਕੀ ਹੋਇਆ ਤੇ ਸੱਤਰ ਅੱਸੀ ਹਜ਼ਾਰ ਦਾ ਖਰਚਾ ਹੋਇਆ ਸਰਜੀਤ ਹਸਪੀਟਲ ਦੇ ਵਿੱਚ, ਤੇ ਉਹ ਸਾਰਾ ਫ੍ਰੀ 'ਚ ਹੋਇਆ ਕਾਰਡ ਦੇ ਥਰੂ। ਐਵੇਂ ਹੁਣ ਦੇਖੋ, ਮੈਂ ਆਹ ਨਹੀਂ ਹੋਣਾ, ਉਹ ਨਹੀਂ ਹੋਣਾ, ਵਰਗਲਾਉਣਾ ਕਰਨਾ, ਯਾਰ ਅਸੀਂ ਕੁਛ ਤਾਂ ਕਰ ਰਹੇ ਹਾਂ, ਅਸੀਂ ਸੋਚ ਤਾਂ ਚੰਗੀ ਰੱਖ ਕੇ ਚੱਲ ਰਹੇ ਹਾਂ। ਇਹ ਤਾਂ ਮੋਢੇ ਤੋੜਦੇ ਰਹੇ ਨੇ, ਅਸੀਂ ਤਾਂ ਲੋਕਾਂ ਦੇ ਮੋਢੇ ਜੋੜਦੇ ਹਾਂ, ਮੋਢੇ ਨਾਲ ਮੋਢਾ ਜੋੜ ਕੇ ਕੰਮ ਕਰਾਂਗੇ। ਇਹ ਤਾਂ ਇਹਨਾਂ ਨੇ ਇਹਨਾਂ ਨੇ ਕਿਉਂ ਨਹੀਂ ਕਰਿਆ ਕੰਮ? ਇਹਨਾਂ ਨੇ ਕਿਉਂ ਨਹੀਂ ਸੋਚ ਲਈ ਏਡੀ ਵੱਡੀ ਗੱਲ? ਮੰਨ ਲਓ ਅਸੀਂ ਕੁਛ ਵੀ ਕਰ ਰਹੇ ਹਾਂ, ਇਹਨਾਂ ਨੇ ਕਿਉਂ ਨਹੀਂ ਸੋਚਿਆ ਹੈਗਾ? ਬਸ ਮਸਲਾ ਕੀ ਆ, ਹੁਣ ਇਹਨਾਂ ਨੂੰ ਇਹ ਲੱਗ ਰਿਹਾ ਵੀ ਯਾਰ ਸਾਡੇ ਤਾਂ ਪੱਲੇ ਕੁਛ ਨਹੀਂ ਰਹੇਗਾ, ਅਸੀਂ ਤਾਂ ਕਹਿਣ ਜੋਗੇ ਰਹੇ ਕਿਸੇ ਨੂੰ ਵੀ ਸਾਡੇ ਕੋਲੇ ਆਹ ਕੁਛ ਹੈਗਾ ਜਾਂ ਨਹੀਂ ਹੈਗਾ। ਸੋ ਇਸ ਕਰਕੇ ਇਹ ਸਾਰਾ ਜਿਹੜਾ ਇਸ ਵਕਤ ਇਹਨਾਂ ਵੱਲੋਂ ਰਚਿਆ ਜਾ ਰਿਹਾ ਟਕਵੰਜ, ਉਹ ਤਾਂ ਰਚਿਆ ਜਾ ਰਿਹਾ ਕਿ ਇਹਨਾਂ ਦੇ ਕੋਲ ਹੁਣ ਕੁਛ ਹੈ ਨਹੀਂ, ਬੋਲਣ ਨੂੰ ਕੁਛ ਨਹੀਂ, ਕਰਨ ਨੂੰ ਕੁਛ ਨਹੀਂ। ਸੋ ਲੋਕ ਖੁਸ਼ ਨੇ ਜੀ, ਲੋਕਾਂ ਦਾ ਦੇਖਣਾ ਸੀ ਪਿੰਡਾਂ 'ਚ ਅਸੀਂ ਜਾਂਦੇ ਹਾਂ, ਲੋਕ ਬਹੁਤ ਖੁਸ਼ ਨੇ, ਲਾਈਨਾਂ ਲੱਗ ਕੇ ਕਾਰਡ ਵੀ ਬਣਦੇ ਨੇ ਤੇ ਲੋਕਾਂ ਦਾ ਇਲਾਜ ਵੀ ਜਿਹੜਾ ਹੋ ਰਿਹਾ ਰੋਜ਼ ਚੱਲ ਰਿਹਾ। ਲੋਕ ਸਾਨੂੰ ਖੁਸ਼ੀ ਇਸ ਗੱਲ ਦੀ ਕਿ ਅਸੀਂ ਲੋਕਾਂ ਦੇ ਕੰਮ ਆ ਰਹੇ ਹਾਂ। ਮੈਂ ਹਮੇਸ਼ਾ ਕਹਿੰਦਾ ਹੁੰਦਾ ਕਿ ਅਸੀਂ ਧੰਨਵਾਦ ਕਰਦੇ ਹਾਂ ਲੋਕਾਂ ਦਾ ਜਿਨ੍ਹਾਂ ਨੇ ਆਮ ਆਦਮੀ ਪਾਰਟੀ ਦੀ ਸਰਕਾਰ ਬਣਾਈ, ਧੰਨਵਾਦ ਕਰਦੇ ਹਾਂ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦਾ, ਧੰਨਵਾਦ ਕਰਦੇ ਹਾਂ ਅਸੀਂ ਅਰਵਿੰਦ ਕੇਜਰੀਵਾਲ ਜੀ ਦਾ ਜਿਨ੍ਹਾਂ ਨੇ ਆਮ ਆਦਮੀ ਪਾਰਟੀ ਬਣਾਈ। ਸੋ ਸਾਰੀ ਸਾਡੀ ਪਾਰਟੀ ਹਾਈ ਕਮਾਂਡ ਦਾ ਜਿਹੜੇ ਨਾਲ ਕੇ ਕੰਮ ਕਰ ਰਹੇ। ਸੋ ਇੱਦਾਂ ਦੀ ਕੋਈ ਗੱਲ ਨਹੀਂ, ਸਾਡੇ ਸਾਰੇ ਵਲੰਟੀਅਰ ਸਾਥੀ ਸਾਡੇ ਸਾਰੇ ਅਸੀਂ ਕੰਮ ਕਰ ਰਹੇ ਹਾਂ ਤੇ ਚੰਗਾ ਰਿਸਪਾਂਸ ਜਿਹੜਾ ਪਿੰਡਾਂ ਦੇ ਵਿੱਚੋਂ ਦੇਖਣ ਨੂੰ ਮਿਲ ਰਿਹਾ ਹੈ।
ਜੀ, ਤੁਸੀਂ ਕਿਵੇਂ ਦੇਖਦੇ ਹੋ ਪ੍ਰਤਾਪ ਬਾਜਵੇ ਦੇ ਵਿਚਾਰਾਂ ਨੂੰ?
ਬਿਲਕੁਲ ਜੀ, ਪ੍ਰਤਾਪ ਸਿੰਘ ਬਾਜਵਾ ਜੀ ਨੇ ਜਿਹੜਾ ਬੋਲਿਆ ਉਹ ਇੱਕ ਹੈਂਕੜ ਭਰਿਆ ਲਹਿਜ਼ਾ, ਉਹ ਇੱਕ ਹੰਕਾਰ ਦੀ ਨਿਸ਼ਾਨੀ, ਉਹ ਇੱਕ ਐਦਾਂ ਦਾ ਉਹਨਾਂ ਦੀ ਮਾਨਸਿਕਤਾ ਦੇ ਦਾ ਨੂੰ ਦਰਸਾਉਂਦਾ ਕਿ ਉਹਨਾਂ ਤੋਂ ਬਰਦਾਸ਼ਤ ਨਹੀਂ ਹੁੰਦਾ ਹੈਗਾ ਕਿ ਆਮ ਲੋਕ ਜਿਹੜੇ ਨੇ, ਆਮ ਘਰਾਂ ਦੇ ਧੀ ਪੁੱਤ ਜਿਹੜੇ ਨੇ, ਮੰਤਰੀ ਬਣ ਗਏ, MLA ਬਣ ਗਏ, ਬਰਦਾਸ਼ਤ ਨਹੀਂ ਹੁੰਦਾ। ਸੋ ਇਹੀ ਪ੍ਰੋਬਲਮ ਆ, ਹੋਰ ਕੋਈ ਗੱਲ ਨਹੀਂ। ਤੁਸੀਂ ਦੇਖਿਆ ਉਹ ਨਹੀਂ ਜੀ, ਸਾਰੇ ਜਿਹੜੇ ਇਹਨਾਂ ਦੇ ਲੀਡਰ ਨੇ ਉਹ ਹਮੇਸ਼ਾ ਦਲਿਤਾਂ ਬਾਰੇ, ਗਰੀਬ ਲੋਕਾਂ ਬਾਰੇ, ਕਿਰਤੀ ਲੋਕਾਂ ਬਾਰੇ ਕੁਛ ਨਾ ਕੁਛ ਬੋਲਦੇ ਰਹਿੰਦੇ। ਸੋ ਕਿਰਤ ਕਰਨਾ ਤਾਂ ਬਾਬਾ ਨਾਨਕ ਦਾ ਵੀ ਫਲਸਫਾ ਰਿਹਾ ਕਿ ਕਿਰਤ ਕਰੋ, ਨਾਮ ਜਪੋ, ਵੰਡ ਛਕੋ। ਸੋ ਕਿਰਤ ਕਰਦੇ ਨੇ, ਕੋਈ ਬੈਂਡ ਵਜਾਉਂਦਾ, ਕੋਈ ਬੰਦਾ ਜੁੱਤੀਆਂ ਗੱਠਦਾ, ਕੋਈ ਬੰਦਾ ਖੇਤੀ ਕਰਦਾ, ਕੋਈ ਬੰਦਾ ਸਬਜ਼ੀ ਵੇਚਦਾ, ਕੋਈ ਰੇਹੜੀਆਂ ਲਾਉਂਦਾ। ਕਿਰਤ ਹੈ ਬਾਈ ਜੀ, ਆਪਾਂ ਤੁਸੀਂ ਕੰਮ ਕਰ ਰਹੇ ਹੋ, ਕਿਰਤ ਕਰ ਰਹੇ ਹੋ, ਕਿਰਤ 'ਚ ਕਾਹਦਾ? ਮੈਂ ਹੁਣ ਇਹਨਾਂ ਨੂੰ ਕਿਰਤ ਕਰਨ ਦੀ ਲੋੜ ਹੀ ਨਹੀਂ ਪਈ, ਇਹਨਾਂ ਦਾ ਕੰਮ ਹੀ ਐਡਾ ਵੱਡਾ ਸੀਗਾ। ਹੁਣ ਪਤਾ ਹੀ ਆ ਵੀ ਕਿੱਦਾਂ ਆਏ ਪੈਸੇ, ਕਿਵੇਂ ਆਏ, ਲੋਕ ਬਹੁਤ ਕੁਝ ਬੋਲਦੇ ਨੇ। ਸੋ ਇਸ ਕਰਕੇ ਇਹਨਾਂ ਨੂੰ ਇਹਨਾਂ ਨੂੰ ਆਮ ਲੋਕ ਕੀੜੇ ਮਕੌੜੇ ਲੱਗਦੇ, ਇਹਨਾਂ ਨੂੰ ਆਮ ਲੋਕ ਚੰਗੇ ਨਹੀਂ ਲੱਗਦੇ। ਸੋ ਇਹ ਇਹਨਾਂ ਦੀ ਮਾਨਸਿਕਤਾ, ਮਾੜੀ ਮਾਨਸਿਕਤਾ ਜਿਹੜੀ ਆ, ਉਹ ਦਰਸਾਉਂਦਾ ਪ੍ਰਤਾਪ ਬਾਜਵਾ।
ਪ੍ਰਤਾਪ ਬਾਜਵੇ ਨੂੰ ਚੌਵੀ ਘੰਟੇ ਦਾ ਅਲਟੀਮੇਟਮ ਦਿੱਤਾ ਗਿਆ ਸੀ ਮਾਫੀ ਮੰਗਣ ਦਾ, ਪਰ ਅੱਜ ਕਈ ਦਿਨ ਉਹ ਨਿਕਲ ਗਏ। ਆਮ ਆਦਮੀ ਪਾਰਟੀ ਦਾ ਜਿਹੜਾ ਸੰਘਰਸ਼ ਆ ਉਹ ਅੱਜ ਰੋਡਾਂ ਦੇ ਉੱਤੇ ਵਰਕਰ ਚੱਲ ਕੇ ਆ ਗਏ ਵੀ ਪ੍ਰਤਾਪ ਬਾਜਵਾ ਸੌਰੀ ਮੰਗੇ, ਹਨਾ, ਮਾਫੀ ਮੰਗੇ। ਕਿਵੇਂ ਦੇਖਦੇ ਹੋ, ਹਾਲੇ ਤੱਕ ਪ੍ਰਤਾਪ ਬਾਜਵੇ ਦਾ ਇੱਕ ਵੀ ਬਿਆਨ ਆ ਜਿਹੜਾ ਸਾਹਮਣੇ ਨਹੀਂ ਆਇਆ?
ਹੰਕਾਰ ਦੇਖੋ, ਜਿਹੜਾ ਹਲੀਮੀ ਵਾਲਾ ਇਨਸਾਨ ਹੁੰਦਾ, ਉਹਨੂੰ ਜੇ ਲੱਗੇ ਕਿ ਮੇਰੇ ਤੋਂ ਗਲਤੀ ਹੋ ਗਈ, ਮਾਫੀ ਮੰਗ ਲੈਂਦਾ। ਜਿਹੜਾ ਹੰਕਾਰ ਹੈ ਬੰਦਾ ਬੰਦਾ ਹੁੰਦਾ, ਉਹ ਬਿਲਕੁਲ ਵੀ ਝੁਕਦਾ ਨਹੀਂ ਹੁੰਦਾ, ਕਹਿੰਦਾ ਮੈਂ ਕਿਉਂ ਕਰਾਂ, ਮੈਂ ਉਹ ਹੋਰ ਕਾਨੂੰਨੀ ਅੜਚਣਾ ਦਾ ਪੇਚਾਂ 'ਚ ਉਲਝਦਾ ਫਿਰੀ ਜਾਂਦਾ। ਪਰ ਲੋਕ ਜਿਹੜੇ ਨੇ ਉਹ ਅੱਜ ਪਤਾ ਲੱਗ ਗਿਆ ਇਹਨਾਂ ਨੂੰ ਕਿ ਲੋਕ ਜਿਹੜੇ ਨੇ ਸੜਕਾਂ ਦੇ ਉੱਤਰੇ ਆਏ, ਇਹਨਾਂ ਨੂੰ ਹੁਣ ਵੜਨਾ ਪਿੰਡਾਂ 'ਚ ਵੜਨਾ ਮੁਸ਼ਕਲ ਹੋ ਜਾਣਾ। ਸੋ ਆਮ ਬੰਦੇ ਦੀ ਲੜਾਈ ਜਿਹੜੀ ਆਮ ਆਦਮੀ ਪਾਰਟੀ ਲੜਦੀ ਆ, ਮਸਲਾ ਕੀ ਆ, ਇਹ ਆਪਣੇ ਆਪ 'ਚ ਹੀ ਉਲਝੇ ਫਿਰਦੇ ਨੇ। ਸੋ ਮੈਨੂੰ ਲੱਗਦਾ ਜੇ ਇਹਦੇ 'ਚ ਮਾਫੀ ਨਹੀਂ ਮੰਗਦੇ ਤਾਂ ਉਹਨਾਂ ਦਾ ਇਹ ਹੰਕਾਰ ਆ, ਹੰਕਾਰ ਤੋਂ ਵੱਧ ਕੇ ਹੋਰ ਕੁਝ ਨਹੀਂ ਹੈ।
ਜੀ, ਤੁਸੀਂ ਸਾਡੇ ਨਾਲ ਜੁੜੋ, ਤੁਹਾਡਾ ਬਹੁਤ ਬਹੁਤ ਤਾਂ ਤੁਸੀਂ ਦੇਖਿਆ ਤਸਵੀਰਾਂ ਦੇ ਵਿੱਚ ਵੀ ਕਿ ਆਮ ਆਦਮੀ ਪਾਰਟੀ ਦੇ ਵਰਕਰਾਂ ਦੇ ਵੱਲੋਂ ਧਰਨਾ ਪ੍ਰਦਰਸ਼ਨ ਕੀਤਾ ਜਾ ਰਿਹਾ ਕਿ ਪ੍ਰਤਾਪ ਬਾਜਵਾ ਦੇ ਵੱਲੋਂ ਜਿਹੜੇ ਅਪਸ਼ਬਦ ਬੋਲੇ ਗਏ ਨੇ ਉਹਨਾਂ ਨੂੰ ਲੈ ਕੇ ਪ੍ਰਤਾਪ ਬਾਜਵਾ ਜਿਹੜਾ ਮਾਫੀ ਮੰਗਣ, ਪਰ ਹਾਲੇ ਤੱਕ ਪ੍ਰਤਾਪ ਬਾਜਵਾ ਦਾ ਕੋਈ ਬਿਆਨ ਜਿਹੜਾ ਸਾਹਮਣੇ ਨਹੀਂ ਆਇਆ।
thank you, ਧੰਨਵਾਦ।
ਆਉਣ ਵਾਲੇ ਸਮੇਂ ਦੇ ਵਿੱਚ ਕੀ ਕੁਝ ਨਿਕਲ ਕੇ ਇਸ ਮਾਮਲੇ ਨੂੰ ਸਾਹਮਣੇ ਆਉਂਦਾ, ਜਾਣਨ ਦੇ ਲਈ ਬਣੇ ਰਹੋ ਸਾਡੇ ਨਾਲ, ਦੇਖਦੇ ਰਹੋ ਰੋਜ਼ਾਨਾ ਟਾਈਮ।